ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਅੱਜ ਉਸ ਮਹਾਨ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਆਏ ਹਾਂ ਜਿਸ ਨੇ 21-22 ਸਾਲ ਬਦਲੇ ਦੀ ਅੱਗ ਆਪਣੇ ਸੀਨੇ 'ਚ ਬਾਲ ਕੇ ਰੱਖੀ। ਸੋ ਇਸ ਮੌਕੇ ਤੇ ਮੇਰੇ ਕੈਬਨਿਟ ਦੇ ਸਾਥੀ ਅਮਨ ਅਰੋੜਾ ਜੀ, ਸਾਡੀ ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਐਮਐਲਏ ਬੁਢਲਾਡਾ ਸ਼੍ਰੀ ਬੁੱਧਰਾਮ ਜੀ, ਐਮਐਲਏ ਲਹਿਰਾ ਗਾਗਾ, ਇਸ ਤੋਂ ਇਲਾਵਾ ਐਮਐਲਏ ਭਦੌੜ, ਸਾਡੀ ਐਮਐਲਏ ਅਮਰਗੜ੍ਹ ਵੀ ਪਹੁੰਚ ਚੁੱਕੇ ਨੇ, ਸਾਡੀ ਆਮ ਆਦਮੀ ਪਾਰਟੀ ਦੀ ਟੀਮ ਐਮਐਲਏ ਮਲੇਰਕੋਟਲਾ ਜਮੀਲੂ ਜੀ ਬੈਠੇ ਹੈ, ਕਿਉਂਕਿ ਉਹ ਰਾਮ ਮੁਹੰਮਦ ਸਿੰਘ ਆਜ਼ਾਦ ਸੀ, ਇਸ ਕਰਕੇ ਸਭ ਦਾ ਆਉਣਾ ਬਣਦਾ, ਚਾਹੇ ਜਿਸ ਨਾਲ ਰਾਮ ਲੱਗਦਾ ਹੈ, ਜਿਸ ਨਾਲ ਮੁਹੰਮਦ ਲੱਗਦਾ ਹੈ, ਜਿਸ ਨਾਲ ਆਜ਼ਾਦ ਲੱਗਦਾ ਹੈ, ਉਹ ਆਉਣਾ ਬਣਦਾ ਹੈ, ਕਿਉਂਕਿ ਉਹ ਸ਼ਹੀਦ ਜਿਹੜੇ ਹੁੰਦੇ ਨੇ ਕੌਮ ਦਾ ਸਰਮਾਇਆ ਹੁੰਦੇ ਨੇ। ਸੋ ਮੈਂ ਡਿਪਟੀ ਕਮਿਸ਼ਨਰ, ਪ੍ਰਸ਼ਾਸਨ ਜ਼ਿਲ੍ਹੇ ਦਾ ਤੇ ਸਭ ਤੋਂ ਵੱਧ ਮੈਂ ਧੰਨਵਾਦ ਕਰਦਾ। ਹੁਣ ਤੋਲਾਵਾਲ ਵਾਲੇ ਕਹਾਂ, ਘਾਸੀਵਾਲ ਵਾਲੇ ਕਹਾਂ, ਜਖੇਪਲੀਏ ਕਹਾਂ, ਚੀਮਿਆਂ ਵਾਲੇ ਕਹਾਂ, ਨਮੋਲ ਵਾਲੇ ਕਹਾਂ, ਨੀਲੋਵਾਲ ਵਾਲੇ ਕਹਾਂ, ਬਿਗੜਵਾਲ ਵਾਲੇ ਵੀ ਬੈਠੇ ਆ, ਸਾਰੇ ਬੈਠੇ ਮੇਰੇ ਪਿੰਡ ਨੇ, ਧੂਰੀ ਵਾਲੇ ਵੀ ਬੈਠੇ ਆ, ਧੂਰੀ ਵਾਲੇ ਬੈਠੇ ਆ, ਕਾਂਝਲੇ ਵਾਲੇ ਬੈਠੇ ਆ, ਸੰਗਰੂਰ ਵਾਲੇ ਬੈਠੇ ਆ। ਮੈਂ ਮਤਲਬ ਮੈਂ ਜਿਹੜੇ ਪਾਸੇ ਦੇਖਾਂ ਮੈਨੂੰ ਤੂੰ ਦਿਸਦਾ, ਉਹੀ ਗੱਲ ਹੈ। ਸੋ ਇਹ ਫੰਕਸ਼ਨ ਮੇਰੇ ਲਈ ਖਾਸ ਹੈ। ਮੇਰੇ ਲਈ ਖਾਸ ਇਸ ਕਰਕੇ ਹੈ ਕਿ ਮੈਂ ਪਹਿਲੀ ਵਾਰ ਇਸ ਫੰਕਸ਼ਨ ਤੇ ਨਹੀਂ ਆਇਆ। ਮੈਂ ਆਪਣੇ ਡੈਡੀ ਨਾਲ, ਮੈਂ ਆਪਣੇ ਪਿਤਾ ਜੀ ਨਾਲ ਰਾਤ ਨੂੰ, ਅੱਜ ਰਾਤ ਨੂੰ ਪ੍ਰੋਗਰਾਮ ਹੁੰਦੇ ਸੀ ਵੱਡੇ ਵੱਡੇ ਕਲਾਕਾਰਾਂ ਦੇ ਧਰਮਸ਼ਾਲਾ 'ਚ।
ਮੈਂ ਉੱਥੇ ਦੇਖਣ ਆਉਂਦਾ ਹੁੰਦਾ ਸੀ। ਕੁਲਦੀਪ ਮਾਣਕ, ਮੁਹੰਮਦ ਸਦੀਕ, ਸੁਰਿੰਦਰ ਛਿੰਦਾ, ਕੇਦੀਪ, ਵੱਡੇ ਵੱਡੇ ਕਲਾਕਾਰ ਇੱਥੇ ਰਾਤ ਨੂੰ ਆ ਕੇ ਪਰਫਾਰਮ ਕਰਦੇ ਸੀ। ਸੋ ਮੇਰੇ ਲਈ ਫੰਕਸ਼ਨ ਤਾਂ ਕਰਕੇ ਖਾਸ ਹੈ ਕਿ ਮੈਂ ਅੱਜ ਫੇਰ ਆਇਆ। ਜਿਸ ਤਰ੍ਹਾਂ ਬੱਚਿਆਂ ਨੇ ਗਾਇਆ, ਬੱਚਿਆਂ ਨੇ ਦੱਸ ਹੀ ਦਿੱਤਾ ਕਿ ਇਹ ਦੇਸ਼ ਪੰਜਾਬ ਹੈ, ਇਹ ਸ਼ਹੀਦਾਂ ਦੀ ਧਰਤੀ ਹੈ, ਇਹ ਗੁਰੂਆਂ ਦੀ ਧਰਤੀ ਹੈ, ਇਹ ਪੀਰਾਂ ਦੀ, ਫਕੀਰਾਂ ਦੀ ਧਰਤੀ ਹੈ। ਇੱਥੇ ਪਿਆਰ ਨਾਲ ਜਾਨ ਲੈ ਲਓ, ਜਾਨ ਹਾਜ਼ਰ, ਪਰ ਜੇ ਕਿਤੇ ਸਾਡੇ ਨਾਲ ਕੋਈ ਪੰਗਾ ਲਓਗੇ ਤਾਂ ਫਿਰ ਜਾਨ ਨੂੰ ਖਤਰਾ ਵੀ ਹੋ ਸਕਦਾ ਹੈ। ਉਹਨਾਂ ਨੇ ਪੰਗਾ ਲਿਆ ਸਾਡੇ ਨਾਲ, 21 ਸਾਲ ਬਾਅਦ ਜਾ ਕੇ ਕੈਂਗਸਟਨ ਹਾਲ ਦੇ ਵਿੱਚ ਬਦਲਾ ਲਿਆ। ਦੋਸਤੋ, ਮੈਂ ਜਦੋਂ ਕਲਾਕਾਰ ਦੇ ਤੌਰ ਤੇ ਮਸ਼ਹੂਰ ਹੋ ਗਿਆ, ਪਤਾ ਨਹੀਂ ਤੁਸੀਂ ਇਹ ਗੱਲ ਸੁਣੀ ਹੋਣੀ ਜਾਂ ਨਹੀਂ, ਤਾਂ ਜਦੋਂ ਲੰਡਨ 'ਚ ਸ਼ੋਅ ਕਰਨ ਗਏ ਤਾਂ ਬਾਕੀ ਵੀ ਮੇਰੇ ਨਾਲ ਬਹੁਤ ਸਾਰੇ ਮਸ਼ਹੂਰ ਕਲਾਕਾਰ ਸੀ। ਕੋਈ ਕਹਿੰਦਾ ਲੰਡਨ ਸਾਊਥ ਹਾਲ 'ਚ ਦੇਖਣਾ, ਕੋਈ ਕਹਿੰਦਾ ਲੰਡਨ ਡਾਊਨਟਾਊਨ ਦੇਖ। ਮੈਂ ਕਿਹਾ ਯਾਰ ਮੈਨੂੰ ਤਾਂ ਉਹ ਹਾਲ ਦਿਖਾ ਦਿਓ ਜਿੱਥੇ ਸਾਡੇ ਯੋਧੇ ਨੇ ਬਦਲਾ ਲਿਆ ਸੀ। ਤੇ ਮੈਨੂੰ ਕਹਿੰਦੇ ਜੀ ਇੱਕ ਕਮਾਲ ਦੀ ਗੱਲ ਇਹ ਹੈ ਕਿ ਪੌੜੀਆਂ ਉਹੀ ਨੇ ਜਿਹੜੀਆਂ ਪੌੜੀਆਂ ਵਿੱਚ ਦੀ ਉਹ ਚੜ੍ਹਿਆ ਸੀ, ਪੌੜੀਆਂ ਉਹੀ ਨੇ। ਕੈਂਗਸਟਨ ਹਾਲ ਦੀਆਂ ਪੌੜੀਆਂ ਮੈਂ ਦੇਖ ਕੇ ਆਇਆ, ਮੈਂ ਮੱਥਾ ਟੇਕਿਆ, ਕਿਸੇ ਵੇਲੇ ਇਹਨਾਂ ਪੌੜੀਆਂ ਤੋਂ ਊਧਮ ਸਿੰਘ ਜੀ ਅੰਦਰ ਵੜੇ ਸੀ ਕੈਂਗਸਟਨ ਹਾਲ 'ਚ। ਸੋ ਬਾਅਦ 'ਚ ਬੜੀਆਂ ਵਾਰਾਂ ਗਾਈਆਂ ਗਈਆਂ, ਸ਼ਹੀਦਾਂ ਦੇ ਗਾਣੇ ਗਾਏ ਜਾਂਦੇ, ਉਹ ਅਮਰ ਰਹਿੰਦੇ ਆ। ਸ਼ਹੀਦ ਕਦੇ ਮਰਦੇ ਨਹੀਂ ਹੁੰਦੇ। ਆਦਮੀ ਬੜਾ सालों से नहीं, आदमी बड़ा ख्यालों से होता है। ਤੋ ਜਿਸ ਕਿਸਮ ਦਾ ਪੰਜਾਬ ਆਪਾਂ ਸੋਚਿਆ ਸੀ ਉਹ ਬਣਾਵਾਂਗੇ। ਮੈਂ ਦੇਖ ਰਿਹਾ ਸੀ ਬੱਚਿਆਂ ਦੀ ਪੇਸ਼ਕਾਰੀ, ਠੀਕ ਹੈ, ਉਹ ਜ਼ੁਲਮ ਕਰਕੇ ਚਲੇ ਗਏ, ਉਹਨਾਂ ਤੋਂ ਆਜ਼ਾਦੀ ਮਿਲ ਗਈ, ਇਹਨਾਂ ਦਾ ਕੀ ਕਰੀਏ ਹੁਣ ਜਿਹੜੇ ਆਪਣੇ ਵਾਲੇ ਨੇ।
ਇਹਨਾਂ ਤੋਂ ਆਜ਼ਾਦੀ ਨਹੀਂ ਮਿਲੀ ਹਜੇ। ਹਜੇ ਲੜਾਈ ਜਾਰੀ ਹੈ, ਹਜੇ ਸੰਘਰਸ਼ ਜਾਰੀ ਹੈ। 15 ਅਗਸਤ ਵਾਲੀ ਆਜ਼ਾਦੀ ਹਜੇ ਘਰ ਘਰ ਨਹੀਂ ਪਹੁੰਚੀ, ਪਹੁੰਚਾਉਣੀ ਹੈ, ਉਸੇ ਵਾਸਤੇ ਲੜ ਰਹੇ ਹਾਂ ਆਪਾਂ। ਨਹੀਂ ਤਾਂ ਇਹ ਮਹਿਲਾਂ 'ਚ ਹੀ ਬਸ ਉੱਧਰ ਹੀ ਇੱਧਰ ਹੀ ਰਹਿ ਗਈ ਸੀ। ਹੁਣ ਥੋੜ੍ਹਾ ਥੋੜ੍ਹਾ ਆਜ਼ਾਦੀ ਦੀ ਝਲਕ ਮਿਲਣ ਲੱਗ ਗਈ ਨਾ, ਮਿਲਦੀ ਹੈ ਨਾ? ਆਪ ਹੱਥ ਖੜ੍ਹਾ ਕਰਕੇ ਦੱਸੋ, ਮਿਲਦੀ ਹੈ ਨਾ? ਜਦੋਂ ਮਨਪ੍ਰੀਤ ਬਾਦਲ ਦੇ ਖਿਲਾਫ ਵੀ ਪਰਚਾ ਦਰਜ ਹੁੰਦਾ ਹੈ ਤਾਂ ਮੰਨਦੇ ਹੋ ਨਾ ਕਿ ਮੈਂ ਕਿਸੇ ਨੂੰ ਨਹੀਂ ਛੱਡਦਾ ਫਿਰ? ਠੀਕ ਹੈ, ਮਨਪ੍ਰੀਤ ਬਾਦਲ ਨੇ ਮੈਨੂੰ ਪੋਲਿਟਿਕਸ 'ਚ ਲੈ ਕੇ ਆਂਦਾ, ਉਹਨੇ ਉਦੋਂ ਪੰਜਾਬ ਦਾ ਸੁਨੇਹਾ ਦਿੱਤਾ ਸੀ ਤੇ ਮੈਂ ਤਾਂ ਉਸ ਸੁਨੇਹੇ ਤੇ ਖੜਾ ਨਾ, ਮੈਂ ਤਾਂ ਉਸੇ ਸੁਨੇਹੇ ਤੇ ਖੜਾ। ਆਪ ਕਿੱਧਰ ਚਲੇ ਗਏ ਜਨਾਬ? ਉਹ ਮੈਨੂੰ ਕਹਿੰਦਾ ਤੂੰ ਡਰਾਮੇਬਾਜ਼ ਹੈ। ਉਹ ਮੈਂ ਕਿਹਾ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਦੀ ਮਿੱਟੀ ਦੀ ਸਹੁੰ ਖਾ ਕੇ ਕਾਂਗਰਸ ਜਾਣਾ, ਉਹ ਤੋਂ ਬਾਅਦ ਬੀਜੇਪੀ ਜਾਣਾ, ਇਦੋਂ ਵੱਡਾ ਤਾਂ ਡਰਾਮੇਬਾਜ਼ ਹੀ ਨਹੀਂ ਕੋਈ ਹੋ ਸਕਦਾ। ਆਸਕਰ ਅਵਾਰਡ ਮਿਲਣਾ ਚਾਹੀਦਾ। ਮੈਂ ਉੱਥੇ ਹੀ ਖੜਾ ਅਮਨ, ਮੈਂ ਤਾਂ ਉੱਥੇ ਹੀ ਖੜਾ। ਈਲਵਾਲ ਸਾਹਿਬ, ਮੈਂ ਤਾਂ ਸਹੁੰ ਚਾ ਕੇ ਉਸੇ ਪਿੰਡ ਹੀ ਚੁੱਕੀ ਹੈ ਨਾ ਫਿਰ। ਹੱਦ ਹੈ ਯਾਰ ਇਹ ਲੋਕ, ਇਹ ਕਾਕਾ ਜੀ, ਇਹਨਾਂ ਨੂੰ ਘਰੇ ਪਤਾ ਕੀ ਕਹਿੰਦੇ ਆ? ਕਾਕਾ ਜੀ। ਜਿਹੜਾ ਛੋਟਾ ਹੈ, ਛੋਟੇ ਕਾਕਾ ਜੀ। ਜਿਹੜੀ ਮੈਡਮ ਹੈ, ਬੀਬਾ ਜੀ। ਆਪਣੇ ਵਾਲੀਆਂ ਨੂੰ ਕੋਈ ਕਹਿੰਦਾ ਬੀਬਾ ਜੀ? ਇਹ ਕਾਕਾ ਜੀ ਬੀਬਾ ਜੀ ਨੇ। ਇਹਨਾਂ ਤੋਂ ਖਹਿੜਾ ਛਡਾਉਣਾ ਪੈਣਾ ਆਪਾਂ ਨੂੰ। ਇਹ ਅੰਗਰੇਜ਼ਾਂ ਵੇਲੇ ਅੰਗਰੇਜ਼ਾਂ ਨਾਲ ਸੀ, ਮੁਗਲਾਂ ਵੇਲੇ ਮੁਗਲਾਂ ਨਾਲ ਸੀ, ਕਾਂਗਰਸ ਵੇਲੇ ਕਾਂਗਰਸ ਨਾਲ ਸੀ, ਅਕਾਲੀਆਂ ਵੇਲੇ ਅਕਾਲੀਆਂ ਨਾਲ ਸੀ, ਬੀਜੇਪੀ ਵੇਲੇ ਬੀਜੇਪੀ ਨਾਲ ਹੋ ਜਾਂਦੇ ਆ। ਹੱਦ ਆ ਯਾਰ, ਕਦੇ ਲੋਕਾਂ ਨਾਲ ਵੀ ਹੋ ਕੇ ਦੇਖੋ ਯਾਰ। ਲੋਕਾਂ ਨਾਲ ਕਦੋਂ ਸੀ ਦੱਸੋ? ਲੋਕਾਂ ਨਾਲ ਕਦੇ ਵੀ ਨਹੀਂ ਸੀ। ਇਹਨਾਂ ਨੂੰ ਐਂ ਲੱਗਦਾ ਬਸ ਐਂ ਆ ਜਾਂਦੇ ਆ ਲੋਕ ਬਸ। ਇਹਨਾਂ ਨੂੰ ਇਹ ਨਹੀਂ ਪਤਾ ਸੀ ਕੋਈ ਸਤੌਜ ਵਾਲੇ ਮਹਿੰਦਰ ਮਾਸਟਰ ਦਾ ਮੁੰਡਾ ਵੀ ਹੈਗਾ ਇੱਕ। ਸੋ ਮੈਂ ਕੋਈ ਧਮਕੀਆਂ ਨਹੀਂ ਦੇ ਰਿਹਾ ਇੱਥੇ ਕਿ ਮੁੱਖ ਮੰਤਰੀ ਧਮਕੀਆਂ ਦੇ ਰਿਹਾ ਨਾ, ਮੈਂ ਤਾਂ ਹਿਸਾਬ ਲੈ ਰਿਹਾ ਬਈ। ਖਜ਼ਾਨੇ 'ਚ ਤੁਸੀਂ ਪੈਸੇ ਪਾਉਂਦੇ ਹੋ, ਕਦੋਂ ਪੈਸੇ ਪਾਉਂਦੇ ਹੋ? ਜਦੋਂ ਸਵੇਰੇ ਉੱਠ ਖੜਦੇ ਹੋ ਨਾ, ਬੇਬੇ ਸੀਖਾਂ ਵਾਲੀ ਡੱਬੀ ਤੇ ਐ ਮਾਰਦੀ ਐ, ਸੀਖ ਜਲ ਗਈ, ਟੈਕਸ ਸ਼ੁਰੂ। ਸੀਖਾਂ ਵਾਲੀ ਡੱਬੀ ਪੀਰਾਂ ਵਾਲੇ ਗੇਟ ਲੈਣ ਜਾਓਗੇ, ਟੈਕਸ ਆ ਉਹ ਤੇ।
ਜੇ ਸਿਲੰਡਰ ਹੈ, ਉਹ ਕੀ ਹੁੰਦਾ, ਉਹ ਲਾਈਟਰ ਜਲਾਓਗੇ, ਟੈਕਸ ਹੈ। ਉਹ 'ਚ ਪੱਤੀ ਪਾਓਗੇ, ਟੈਕਸ ਹੈ। ਖੰਡ ਪਾਓਗੇ, ਟੈਕਸ ਹੈ। ਦੁੱਧ ਪਾਓਗੇ, ਹੁਣ ਤਾਂ ਮੋਦੀ ਜੀ ਨੇ ਟੈਕਸ ਦੁੱਧ ਤੇ ਵੀ ਲਾਤਾ। ਆਟਾ ਗੁੰਨੋਗੇ, ਆਟੇ ਤੇ ਵੀ ਟੈਕਸ ਹੈ। ਫਿਰ ਫੋਨ ਕਰਦੇ ਹੋ ਕਿਸੇ ਨੂੰ, ਫੋਨ ਤੇ ਟੈਕਸ ਹੈ। ਮੋਟਰਸਾਈਕਲ ਲੈ ਕੇ ਜਾਂਦੇ ਹੋ, ਡੀਜ਼ਲ ਪੈਟਰੋਲ ਤੇ ਟੈਕਸ ਹੈ। ਆਉਂਦੇ ਹੋਏ ਸਬਜ਼ੀ ਲਿਆਉਂਦੇ ਹੋ, ਟੈਕਸ ਹੈ। ਫਿਰ ਆਥਣੇ ਸੌਣ ਵੇਲੇ ਕਹਿ ਦਿੰਦੇ ਹੋ, ਸ਼ੁਕਰ ਹੈ ਹੁਣ ਨਹੀਂ ਟੈਕਸ। ਨਾ, ਤੁਸੀਂ ਸੌਂ ਗਏ, ਪੱਖਾ ਚੱਲੀ ਜਾਂਦਾ, ਟੈਕਸ ਹੈ। ਤੁਸੀਂ ਤਾਂ 24 ਘੰਟੇ ਟੈਕਸ ਦੇਈ ਜਾਂਦੇ ਹੋ, ਤੇ ਫਿਰ ਖਜ਼ਾਨਾ ਖਾਲੀ ਕਿਵੇਂ ਹੋ ਗਿਆ ਬਈ? ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਕੋਈ ਨੈਗੇਟਿਵਿਟੀ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਕੀਤੀ ਯਾਰ। ਜਦੋਂ ਦੇਖੋ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਹੁਣ ਜਦੋਂ ਖਜ਼ਾਨਾ ਦੇਖਿਆ, ਜਦੋਂ ਲੋਕਾਂ ਨੇ ਖਜ਼ਾਨਾ ਦੇਖਿਆ, ਤੁਸੀਂ ਮੈਨੂੰ ਭੇਜਿਆ ਨਾ, ਮੈਂ ਲੋਕਾਂ ਨੂੰ ਰਿਪਰੈਜ਼ੈਂਟ ਕਰਦਾ। ਮੈਂ ਕਿਹਾ ਯਾਰ ਖਜ਼ਾਨੇ 'ਚ ਤਾਂ ਇੰਨਾ ਕੁਝ ਪਿਆ, ਇਹ ਖਾਲੀ ਖਾਲੀ ਕਿਉਂ ਕਹੀ ਜਾਂਦੇ ਸੀ? ਕਹਿੰਦੇ ਜੀ ਵਰਤਣਾ ਨਹੀਂ ਆਉਂਦਾ ਸੀ। ਤੇ ਮੈਂ 1.5 ਸਾਲ ਹੋ ਗਿਆ, ਕਦੇ ਕਿਹਾ ਖਜ਼ਾਨਾ ਖਾਲੀ? ਕਦੇ ਵੀ ਨਹੀਂ ਖਾਲੀ। ਆਹ ਕੁਦਰਤੀ ਆਫਤ ਆ ਗਈ, ਬੱਕਰੀ ਤੇ ਮੁਰਗੀ ਮਰੀ ਦੇ ਵੀ ਪੈਸੇ ਦੇਵਾਂਗਾ ਮੈਂ, ਜ਼ਮੀਨ ਦੇ ਵੀ ਦੇਵਾਂਗਾ, ਜੇ ਦੁਬਾਰੇ ਜੀਰੀ ਲਾਉਣੀ ਪੈ ਗਈ ਦਿਹਾੜੀ ਦੇਵਾਂਗਾ ਕਿ ਕਿੰਨਾ ਪੈਸਾ ਲੱਗ ਗਿਆ। ਦੁਬਾਰੇ ਕੱਦੂ ਦੇ ਪੈਸੇ ਦੇਵਾਂਗਾ। ਇਹਨਾਂ ਨੂੰ ਪਤਾ ਕੱਦੂ ਦੇ ਪੈਸੇ ਕੀ ਹੁੰਦੇ ਆ? ਗੱਲ ਨਹੀਂ ਬਾਤ ਨਹੀਂ। ਹਜੇ ਮੇਰੇ ਡੀਸੀ, ਹਜੇ ਮੇਰੇ ਐਸਡੀਐਮ, ਹਜੇ ਮੇਰੇ ਅਫਸਰ ਲੋਕਾਂ ਦੀ ਸਾਂਭ ਸੰਭਾਲ ਚ ਨੇ। 15 ਦਿਨ ਮੈਂ ਉਹਨਾਂ ਨੂੰ ਦੇਤੇ, ਅੱਜ ਤੋਂ ਬਾਅਦ 15 ਅਗਸਤ ਤੋਂ ਪਹਿਲਾਂ ਪਹਿਲਾਂ ਸਪੈਸ਼ਲ ਗਰਦੌਰੀ ਕਰਕੇ ਪੈਸੇ ਦੇਵਾਂਗੇ। ਖਜ਼ਾਨੇ 'ਚ ਕੋਈ ਘਾਟ ਨਹੀਂ ਯਾਰ। ਇਹ ਕਹਿੰਦੇ ਕੇਂਦਰ ਤੋਂ ਮੰਗ ਲਓ, ਕਿਉਂ ਮੰਗਾ ਮੈਂ? ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਹੁੰਦਾ ਨਾ, ਕੁਦਰਤੀ ਆਫਤ ਦਾ, ਉਹ ਬਹੁਤ ਪੈਸਾ ਪਿਆ ਜੀ, ਇਹਨਾਂ ਨੂੰ ਵਰਤਣਾ ਨਹੀਂ ਆਉਂਦਾ ਸੀ। ਮੈਂ ਵਰਤੂੰਗਾ, ਕਿਉਂ ਮੰਗੀਏ ਵੀ ਉਹਨਾਂ ਤੋਂ ਜਦੋਂ ਹੈਗਾ ਸਾਡੇ ਕੋਲੇ। ਪੰਜਾਬੀ ਕਦੇ ਭੀਖ ਮੰਗਦਾ ਦੇਖਿਆ? ਹੱਕ ਮੰਗਦਾ ਜ਼ਰੂਰ ਦੇਖਿਆ ਹੋਊਗਾ, ਭੀਖ ਮੰਗਦਾ ਨਹੀਂ ਦੇਖਿਆ। ਦੇਣੇ ਦੇ ਦੋ, ਨਹੀਂ ਨਾ ਸਹੀ। ਸਾਡੇ ਕੋਲੇ ਹੈਗੇ ਆ। ਮੈਂ ਤੁਹਾਨੂੰ ਦੱਸੀ ਜਾਂਦਾ, ਇੱਕ ਮੁਰਗੀ ਤੋਂ ਲੈ ਕੇ ਬੱਕਰੀ, ਮੱਝ, ਕੋਠਾ ਢਹਿ ਗਿਆ, ਮੱਝਾਂ ਵਾਲਾ ਬਾੜਾ ਢਹਿ ਗਿਆ, ਜੀਰੀ ਮਰ ਗਈ, ਜੀਰੀ ਦੁਬਾਰੇ ਲਾਉਣੀ ਪੈ ਗਈ, ਨਹੀਂ ਲੱਗੀ, ਉਹ ਵੀ ਮਰ ਗਈ, ਪੈਸੇ ਦੇਊਂਗਾ, ਕੱਲੇ ਕੱਲੇ ਕਿੱਲੇ ਦੇ ਪੈਸੇ ਦੇਊਂਗਾ।
ਕਿਉਂਕਿ ਮੇਰੀਆਂ ਢਾਬਾਂ ਮਰਦੀਆਂ ਰਹੀਆਂ ਨੇ। ਬਹੁਤ ਸਾਰੇ ਇੱਥੇ ਬੈਠੇ ਹੋਣੇ ਜਿਹੜੇ ਮੇਰੀਆਂ ਢਾਬਾਂ ਜਾਣਦੇ ਹੋਣਗੇ। 10 ਕਿੱਲੇ ਹੈ, 10 ਕਿੱਲੇ ਹੈ। ਉਹ ਬੀਰ ਵਾਲੇ ਆ ਬੈਠੇ, ਬੀਰ ਵਾਲੇ 10 ਕਿੱਲੇ ਆ ਜਨਾਬ। ਹਰ ਹੜ੍ਹ ਵੇਲੇ ਮਰਦੇ ਹੀ ਮਰਦੇ ਸੀ। ਕਦੇ ਨਾ ਪਟਵਾਰੀ ਆਇਆ, ਕਦੇ ਨਾ ਕੋਈ ਗਰਦੌਰੀ ਹੋਈ। ਸ਼ੁਕਰ ਹੈ ਬਾਪੂ ਮਾਸਟਰ ਸੀ, ਉਧਰੋਂ ਤਨਖਾਹ ਆ ਜਾਂਦੀ ਸੀ ਤਾਂ ਚੱਲ ਜਾਂਦਾ ਸੀ। ਸੋ ਜਿਹਦੀਆਂ ਢਾਬਾਂ ਮਰਦੀਆਂ ਰਹੀਆਂ ਹੋਣ ਨਾ, ਉਹਨੂੰ ਇਹ ਨਾ ਸਿਖਾਓ ਕਿ ਮੁਆਵਜ਼ੇ ਦੇ ਪੈਸੇ ਕਿੰਨੇ ਦੇਣੇ ਆ ਤੇ ਕਦੋਂ ਦੇਣੇ ਆ। ਸੋ ਆਪਦੇ ਆਪਦੇ ਭਾਈ ਤੁਸੀਂ ਆਪਦੇ ਖਿਆਲਾਂ 'ਚ ਰਹੋ। ਸਾਰੀ ਕਾਂਗਰਸ ਚੱਕ ਕੇ ਬੀਜੇਪੀ ਚਲੀ ਗਈ। ਪਰਸੋਂ ਚੌਥੇ ਉੱਥੇ ਰਾਜਪਾਲ ਦੇ ਗਏ ਸੀ, ਪਤਾ ਹੀ ਨਹੀਂ ਲੱਗਿਆ ਕਾਂਗਰਸ ਗਈ ਸੀ ਜਾਂ ਬੀਜੇਪੀ ਗਈ ਸੀ। ਕਹਿੰਦੇ 25 25 50 ਲੈ, ਇਹਨਾਂ ਚੋਂ ਕੋਈ ਭਾਜਪਾ ਵਾਲਾ ਲੱਭ ਕੇ ਦਿਖਾ। ਸਾਰੇ ਉਧਰ ਨੂੰ ਤੁਰ ਪਏ। ਜਿਹੜੇ ਪਹਿਲਾਂ ਗਾਲਾਂ ਕੱਢਦੇ ਸੀ ਹੁਣ ਉਧਰ ਨੂੰ ਤੁਰ। ਕੋਈ ਬੰਦਿਆਂ ਵਾਲੀ ਗੱਲ ਹੈ ਯਾਰ? ਕਦੇ ਤਾਂ ਖੜ ਜਾਓ ਯਾਰ, ਕਿਤੇ ਤਾਂ ਖੜ ਜਾਓ ਯਾਰ। ਸੋ ਅਸੀਂ ਤਾਂ ਖੜੇ ਹਾਂ ਬਈ, ਅਸੀਂ ਤਾਂ ਉੱਥੇ, ਤੁਸੀਂ ਵੀ ਖੜੇ ਹੋ। ਆਪਾਂ ਨੇ ਕੀ ਲੈਣਾ ਉਹਨਾਂ ਤੋਂ ਫਿਰ? ਤੁਸੀਂ ਖੜੇ ਹੋ, ਮੈਂ ਖੜਾ, ਸਾਡੇ ਫਿਰ ਹੋਰ ਲੈਣਾ ਕੀ ਆਪਾਂ ਕਿਸੇ ਤੋਂ ਫਿਰ? ਭਾਜਪਾ ਜਾ ਕੇ ਜਿੱਤ ਜਾਣਗੇ। ਦੇਖ ਲਓ ਤੁਸੀਂ ਕਿੰਨੇ ਉਧਰ ਨੂੰ ਤੁਰ ਪਏ। ਸੁਨੀਲ ਜਾਖੜ ਫੇਰ ਪ੍ਰਧਾਨ ਬਣ ਗਿਆ ਉਹਨਾਂ ਦਾ। ਲੈ ਪਹਿਲਾਂ ਕਾਂਗਰਸ ਦਾ ਹੁੰਦਾ ਸੀ, ਹੁਣ ਫੇਰ ਉਹਨਾਂ ਦਾ ਬਣ ਗਿਆ। ਹੁਣ ਉਹ ਦੂਜੇ ਵਿਚਾਰੇ ਉਹ ਜਿਹੜੇ ਕੱਛੇ ਪੜਵਾਉਂਦੇ ਰਹੇ ਆ, ਉਹ ਵਿਚਾਰੇ ਕਹਿੰਦੇ ਛੱਡੋ ਜੀ, ਸਤਿ ਸ੍ਰੀ ਅਕਾਲ ਜੀ, ਸਾਡੀ ਤਾਂ ਮੁੱਲ ਪੈ ਗਿਆ ਜੀ, ਸਾਡਾ ਤਾਂ ਧੰਨਵਾਦ ਜੀ। ਇਹਨਾਂ ਨਾਲ ਹੀ ਹੋਣੀ ਹੈ ਯਾਰ, ਕੀ ਕਰੀਏ, ਕੁਦਰਤ ਹੈ, ਹੁਣ ਰੱਬ ਹੈ, ਰੱਬ ਹੈ। ਸੋ ਤੁਹਾਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਜਿੰਨਾ ਸਾਥ ਦੇ ਰਹੇ ਹੋ, ਜਿੰਨਾ ਤੁਸੀਂ ਵਿਸ਼ਵਾਸ ਦੇ ਰਹੇ ਹੋ, ਇਹ ਤੋਂ ਵੱਧ ਹੋਰ ਕੁਝ ਨਹੀਂ ਚਾਹੀਦਾ। ਕੋਈ ਖਜ਼ਾਨੇ 'ਚ ਪੈਸੇ ਨਹੀਂ ਚਾਹੀਦੇ, ਕੋਈ ਆਪਦੇ ਖਾਤੇ 'ਚ ਪੈਸੇ ਨਹੀਂ ਚਾਹੀਦੇ। ਜਿਹੜਾ ਤੁਸੀਂ ਖਾਤਾ ਖੋਲ ਰੱਖਿਆ ਪਿਆਰ ਵਾਲਾ, ਉਹਦਾ ਕਿਸੇ ਕਰੰਸੀ 'ਚ ਕੋਈ ਮੁੱਲ ਹੀ ਨਹੀਂ। ਮੈਨੂੰ ਨਹੀਂ ਲੱਗਦਾ ਕਿ ਦੁਨੀਆ 'ਚ ਸਭ ਤੋਂ ਵੱਧ ਅਮੀਰ ਜੇ ਕੋਈ ਬੰਦਾ ਪਛਾਣਨਾ ਹੋਵੇ ਜਾਂ ਕਰਨਾ ਹੋਵੇ, ਸ਼ਾਇਦ ਪੈਸਿਆਂ 'ਚ ਤਾਂ ਕੋਈ ਹੋਰ ਹੋ ਜਾਊਗਾ, ਪਿਆਰ ਦੇ ਮਾਮਲੇ 'ਚ ਤਾਂ ਮੇਰਾ ਨੰਬਰ ਵੀ ਆਊਗਾ ਵਿੱਚ ਕਿ ਯਾਰ ਦੁਨੀਆ 'ਚ ਇੱਕ ਬੰਦੇ ਨੂੰ ਇੰਨਾ ਪਿਆਰ ਵੀ ਮਿਲਿਆ ਸੀ ਯਾਰ, ਇੰਨਾ ਵਿਸ਼ਵਾਸ ਵੀ ਕੀਤਾ ਸੀ ਯਾਰ ਕਿਸੇ ਨੇ ਕਿ ਜਾ ਯਾਰ ਤੂੰ ਜਿਵੇਂ ਮਰਜ਼ੀ ਚਲਾ, ਤੇਰੇ ਤੇ ਯਕੀਨ ਹੈ। ਤੇ ਤੁਸੀਂ ਤਾਂ ਹੁਣ ਯਕੀਨ ਕਰਕੇ ਵਿਹਲੇ ਹੋ ਗਏ ਨਾ, ਜ਼ਿੰਮੇਵਾਰੀ ਤਾਂ ਮੇਰੀ ਵੱਧ ਗਈ ਨਾ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪੀ ਭਰ ਕੇ।
ਜਿਨ੍ਹਾਂ ਭਰ ਕੇ ਸਿਰ ਤੇ ਧਰਿਆ, ਉਹ ਪੈਰ ਧਰਨ ਡਰ ਡਰ ਕੇ। ਪਰਮਾਤਮਾ ਹਰੇਕ ਦਾ ਘੜਾ ਨਹੀਂ ਭਰਦਾ ਜ਼ਿੰਮੇਵਾਰੀਆਂ ਵਾਲਾ, ਕਿਸੇ ਕਿਸੇ ਦਾ ਭਰਦਾ ਹੈ, ਤੇ ਜਿਹਦਾ ਭਰ ਦਿੰਦਾ ਉਹਨੂੰ ਫਿਰ ਪੈਰ ਡਰ ਡਰ ਕੇ ਧਰਨੇ ਪੈਂਦੇ ਆ। ਕਿਉਂਕਿ ਮੈਂ ਅੰਨ੍ਹਾ ਤੇ ਤਿਲਕਣ ਰਸਤਾ, ਦੇਵੇ ਕੌਣ ਸੰਭਾਲਾ। ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ ਬਸ। ਮੈਂ ਤਾਂ ਲੋਕਾਂ 'ਚ ਹੀ ਪਰਮਾਤਮਾ ਦੇਖਦਾ, ਮੈਨੂੰ ਤਾਂ ਲੋਕਾਂ 'ਚ ਹੀ ਰੱਬ ਦਿਖਦਾ। ਔਰ ਇੱਥੇ ਕੁੜੀਆਂ ਆਈਆਂ ਜਿਹੜੀਆਂ ਕੱਲ ਪਰਸੋਂ ਪੱਕੀਆਂ ਕੀਤੀਆਂ, ਰੋਂਦੀਆਂ ਸੀ ਵਿਚਾਰੀਆਂ। ਮੈਂ ਕਿਹਾ, ਬਲਕਿ ਮੈਨੂੰ ਉਹਨਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਕਿ ਇੰਨੇ ਸਾਲ ਲੇਟ ਹੋ ਗਿਆ। 20-20 ਸਾਲ ਹੋ ਗਏ ਜੀ ਧਰਨੇ ਲਾਉਂਦਿਆਂ ਨੂੰ। ਧੁੰਦਾਂ ਨਹੀਂ ਦੇਖੀਆਂ, ਧੁੱਪਾਂ ਨਹੀਂ ਦੇਖੀਆਂ, ਟੈਂਕੀਆਂ ਨਹੀਂ ਦੇਖੀਆਂ, ਟਾਵਰ ਨਹੀਂ ਦੇਖੇ, ਨਹਿਰਾਂ ਨਹੀਂ ਦੇਖੀਆਂ, ਕਿੱਥੇ ਕਿੱਥੇ ਨਾਰੇ ਨਹੀਂ ਲਾਏ, ਕਿੱਥੇ ਕਿੱਥੇ ਧਰਨੇ ਨਹੀਂ ਦਿੱਤੇ। ਪਤਾ ਹੀ ਨਹੀਂ ਸੀ ਯਾਰ, ਕਿੱਡੀ ਕੁ ਗੱਲ ਹੈ ਯਾਰ ਇਹ। ਉਹ ਦੇਖ ਤਾਂ ਲਓ, ਜਦੋਂ ਮੇਰੇ ਕੋਲੇ ਆਈ ਰਿਪੋਰਟ, ਉਹ ਮੈਂ ਕਿਹਾ ਯਾਰ ਤਿੰਨ ਤਿੰਨ ਗੁਣਾ ਕਰੋ ਇਹਨਾਂ ਦੀਆਂ ਤਨਖਾਹਾਂ, ਤੇ 58 ਸਾਲ ਤੱਕ ਕੋਈ ਮਾਈ ਦਾ ਲਾਲ ਹਟਾ ਕੇ ਦਿਖਾਵੇ ਇਹਨਾਂ ਨੂੰ। ਫਿਰ ਜਦੋਂ ਸਕੂਲ ਬਣਾਉਣੇ ਨੇ, ਟੀਚਰ ਚਾਹੀਦੇ ਨੇ, ਟੀਚਰ ਰੱਖੋ। ਫਿਰ ਸ਼ਹੀਦਾਂ ਨੂੰ ਸਨਮਾਨ ਮਿਲੂਗਾ, ਆਮ ਲੋਕਾਂ ਨੂੰ ਸਨਮਾਨ ਮਿਲੂਗਾ, ਪਾਰਟੀ ਦੇ ਵਰਕਰਾਂ ਨੂੰ ਜ਼ਿੰਮੇਵਾਰੀਆਂ ਮਿਲਣਗੀਆਂ, ਜਿਨ੍ਹਾਂ ਨੇ ਮੇਰੀ ਗੱਡੀ ਮੂਹਰੇ ਮੋਟਰਸਾਈਕਲ 'ਚ ਤੇਲ ਪਵਾ ਕੇ ਨਾਰੇ ਲਾਏ ਨੇ, ਬਾਪੂ ਨਾਲ ਲੜਿਓ। ਬਾਪੂ ਕਹਿੰਦਾ ਹੋਣਾ, ਓਏ ਕੀ ਖੱਟ ਲੇਗਾ ਇਹਨਾਂ ਦੇ ਮੂਹਰੇ ਜਾ ਕੇ? ਮੈਂ ਤੁਹਾਨੂੰ ਮਾਣ ਮਹਿਸੂਸ ਕਰਾ ਕੇ ਦਿਖਾਊਂਗਾ। ਬਾਪੂ ਨੂੰ ਕਹਿ ਦਿਓ, ਬਾਪੂ ਆਹ ਖੱਟ ਲਿਆ ਇਹਦੇ ਮੂਹਰੇ ਜਾ ਕੇ। ਤੁਹਾਡੇ ਪਿੰਡਾਂ ਨੂੰ ਗ੍ਰਾਂਟਾਂ ਮਿਲਣਗੀਆਂ, ਤੁਹਾਨੂੰ ਜ਼ਿੰਮੇਵਾਰੀਆਂ, ਨੌਕਰੀਆਂ ਮਿਲਣਗੀਆਂ। ਇਹੀ ਮੈਂ ਕਰ ਸਕਦਾ ਜਿੰਨਾ ਮੇਰੇ ਹੱਥ 'ਚ ਹੈ। ਜੇ ਮੈਂ ਕਹਾਂ ਮੈਂ ਉਹ ਕਰ ਦੂੰਗਾ, ਨਹੀਂ ਬਾਈ, ਮੈਂ ਤਾਂ ਉਹੀ ਕਹਿਣਾ, ਕੇਜਰੀਵਾਲ ਜੀ ਵੀ ਉਹੀ ਕਹਿੰਦੇ ਆ ਜਿਹੜਾ ਕਰ ਸਕਦੇ ਆ। ਜੇ ਅਸੀਂ ਕਰ ਨਹੀਂ ਸਕਦੇ, ਅਸੀਂ ਕਹਿੰਦੇ ਹੀ ਨਹੀਂ, ਕਹੋ ਹੀ ਨਾ ਉਹਦੇ ਨਾਲੋਂ। ਲੋਕ ਕਹਿੰਦੇ ਚੱਲ ਠੀਕ ਹੈ, ਸਬਰ ਕਰ ਲਾਂਗੇ ਯਾਰ, ਕਿਹਾ ਤਾਂ ਨਹੀਂ ਨਾ। ਕਹਿ ਦਈਏ ਬੋਲਾ ਕੁਛ ਹੋਵੇ ਨਾ। ਹਾਂ, ਦੋ ਕਹਿ ਕੇ ਚਾਰ ਕਰ ਦੋ, ਲੋਕ ਕਹਿੰਦੇ ਨਜ਼ਾਰਾ ਆ ਗਿਆ। ਚਾਰ ਕਹਿ ਕੇ ਦੋ ਕਰੋ, ਲੋਕ ਕਹਿੰਦੇ ਗੱਲ ਬਣੀ ਨਹੀਂ ਬਾਈ ਅਜੇ। ਸੋ ਇਸ ਕਰਕੇ ਆਪਾਂ ਹੌਲੀ ਹੌਲੀ ਠੀਕ ਕਰ ਲਾਂਗੇ ਆਪਣੇ ਵਤਨ ਨੂੰ। ਤੇ ਅੱਜ ਸ਼ਹੀਦ ਆਜ਼ਮ ਊਧਮ ਸਿੰਘ ਜੀ ਹੋਰਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਊਗੀ, ਉਹਨਾਂ ਦੀ ਆਤਮਾ ਨੂੰ, ਕਿ ਸਾਡਾ ਮੁਲਕ ਵੀ ਪਟੜੀ ਤੇ ਚੜ੍ਹ ਗਿਆ ਯਾਰ। ਖੂਨ ਦੇਣ ਦਾ, ਬਲੀਦਾਨ ਦੇਣ ਦਾ ਕੋਈ ਫਾਇਦਾ ਤਾਂ ਹੋਵੇ ਨਾ, ਨਹੀਂ ਤਾਂ ਕੀ ਹੈ, 23 ਮਾਰਚ ਨੂੰ ਫੁੱਲਾਂ ਦੇ ਹਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੇ ਪੈ ਜਾਂਦੇ ਆ। 31 ਜੁਲਾਈ ਨੂੰ ਇੱਥੇ ਆ ਜਾਂਦੇ ਆ। ਬਸ ਇੰਨਾ ਕੁ ਆ ਬਸ। ਗੁਰਦਾਸ ਮਾਨ ਸਾਹਿਬ ਦੀਆਂ ਲਾਈਨਾਂ ਨੇ ਕਿ ਚੌਧਰ ਦੇ ਭੁੱਖੇ ਲੀਡਰ ਕੁਰਸੀਆਂ ਉੱਤੇ ਬਹਿ ਗਏ, ਰਾਜਗੁਰੂ, ਸੁਖਦੇਵ, ਭਗਤ ਸਿੰਘ ਫੁੱਲਾਂ ਜੋਗੇ ਹੀ ਰਹਿ ਗਏ। ਸੋ ਉਹਨਾਂ ਨੂੰ ਹੁਣ ਆਪਾਂ ਜਿਉਂਦੇ ਕਰਨਾ ਹੈ, ਉਹਨਾਂ ਦੀ ਆਤਮਾ ਜਿਉਂਦੀ ਕਰਨੀ ਹੈ, ਉਹਨਾਂ ਦੀ ਸੋਚ ਜਿਉਂਦੀ ਕਰਨੀ ਹੈ। ਉਹ ਕੀ ਸੋਚਦੇ ਸੀ, ਜੇ ਆਪਾਂ ਕਿਤੇ ਉਹ ਕਰ ਦਈਏ, ਮੈਨੂੰ ਲੱਗਦਾ ਨਹੀਂ ਇਦੂੰ ਵੱਡੀ ਕੋਈ ਸ਼ਰਧਾਂਜਲੀ ਹੋਊਗੀ। ਇੰਨੀਆਂ ਪੀਲੀਆਂ ਪੱਗਾਂ, ਇੰਨੇ ਮੇਰੇ ਯਾਰ ਦੋਸਤ ਮਿੱਤਰ ਮੈਥੋਂ, ਦੇਖੋ ਪਤਾ ਕੀ ਆ, ਮੇਰਾ ਸਾਰਿਆਂ ਨੂੰ ਦਿਲ ਕਰਦਾ ਮਿਲਾਂ ਮੈਂ ਕੱਲੇ ਕੱਲੇ ਨੂੰ ਜੱਫੀ ਪਾ ਕੇ, ਪਰ ਜ਼ਿੰਮੇਵਾਰੀਆਂ ਇਸ ਲੈਵਲ ਤੱਕ ਵੱਧ ਗਈਆਂ ਕਿ ਹੁਣ ਵੀ ਇਸ ਵਕਤ ਵੀ ਜੇ ਮੈਂ ਤੁਹਾਨੂੰ ਫੋਨ ਦਿਖਾ ਦਾਂ, ਮੈਨੂੰ ਦਿੱਲੀ ਜਾਣਾ ਪੈਣਾ, ਕਿਉਂਕਿ ਦੇਸ਼ ਦੀ ਰਾਜਨੀਤੀ ਦੇ ਵਿੱਚ ਵੀ ਪੰਜਾਬੀਆਂ ਦਾ ਹਿੱਸਾ ਪੈਣ ਲੱਗਿਆ। ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਜਲਦੀ ਜਾਣਾ ਪੈਣਾ। ਮੇਰਾ ਦਿਲ ਕਰਦਾ ਮੈਂ ਕੱਲੇ ਕੱਲੇ ਨੂੰ ਜੱਫੀ ਪਾ ਕੇ ਮਿਲਾਂ, ਪਰ ਕਦੇ ਫੇਰ ਸਹੀ। ਹੈਗਾ ਪਿੰਡਾਂ ਵਾਲੇ ਹੀ ਆ, ਤੁਹਾਡੇ ਵਰਗੇ ਹੀ ਆ, ਕੀ ਕਵਾਂ ਬਸ। ਲਵ you, ਜਿੰਦਾਬਾਦ।